ਲੋ ਵੀ ਮਿੱਤਰੋ, ਅੱਜ ਆਏ ਆ ਕਾਰੋਬਾਰ ਕਾਰ ਅਸੈਸਰੀ ਲੁਧਿਆਣਾ ਤੇ ਗੱਡੀ ਦਾ ਆਪਣੀ ਦਾ ਕੰਮ ਹੋ ਗਿਆ। ਵਿੱਚ ਕਲਿੱਪ ਜੁੜ ਗਏ, ਦੇਖਿਓ ਅੱਜ ਸਾਰੇ। ਕੀ ਹਾਲ ਆ ਵੀਰ ਜੀ? ਹੋਰ ਠੀਕ ਠਾਕ?
ਜੀ ਜੀ, ਬਹੁਤ ਵਧੀਆ।
ਕੀ ਨਾਮ ਆ ਵੀਰੇ ਆਪਣਾ?
ਕਰਨ, ਕਰਨ ਫਰੋਮ ਕਾਰੋਬਾਰ।
ਕਰਨ ਫਰੋਮ ਕਾਰੋਬਾਰ।
Yes, ਹਾਂਜੀ, thank you,
ਵੀਰਾ ਬਹੁਤ ਵਧੀਆ ਡੀਲ ਕਰਦਾ ਏ ਤੇ ਵੀਰੇ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਲੱਗਿਆ ਆਪਾਂ ਨੂੰ। ਕੰਮ ਕਾਰ ਕਰਿਆ ਮੈਂ, ਬਹੁਤ ਗੱਡੀਆਂ ਦੇਖੀਆਂ ਵੀਰੇ, ਬਹੁਤ ਸੋਹਣੀਆਂ ਸੋਹਣੀਆਂ ਤਿਆਰ ਕਰੀਆਂ।
thank you Bhai, thank you so much.
ਤੇ ਦੱਸੋ ਤੁਸੀਂ ਕੀ ਕੀ ਹੈ ਨਾ ਕਰਕੇ ਦਿੰਦੇ ਆ ਕਾਰ ਦੇ ਅਸੈਸਰੀ ਦੇ ਵੀ ਜਾਂ ਇਲਾਵਾ ਕੀ ਕੀ ਕੁਝ ਹੋਰ ਕਰਦੇ ਆ?
ਸਾਡਾ ਕਾਰੋਬਾਰ ਹੈ ਜੀ, ਫਸਟ ਆਫ ਆਲ ਆਪਾਂ ਤਾਂ ਕਾਰ ਐਕਸੈਸਰੀਜ਼ ਡੀਲ ਕਰਦੇ ਹਾਂ, ਜਿਵੇਂ ਤੁਹਾਡੀ ਗੱਡੀ 'ਚ ਕੰਮ ਕੀਤਾ, ਸੀਟ ਕਵਰਸ, ਮੈਟਸ, ਬੇਸਿਕ ਜੋ ਚੀਜ਼ਾਂ ਮੋਡੀਫਿਕੇਸ਼ਨ ਜਾਂਦੀਆਂ ਨੇ।
ਹਾਂਜੀ, ਠੀਕ ਹੈ ਜੀ,
then ਉਸ ਤੋਂ ਬਾਅਦ ਆ ਜਾਂਦੀ ਹੈ ਥੋੜੀ ਰੈਸਟੋਰੇਸ਼ਨ 'ਚ, ਆਪਾਂ ਵਰਕਸ਼ਾਪ 'ਚ ਵੀ ਡੀਲ ਕਰਦੇ ਹਾਂ।
ਠੀਕ ਹੈ ਜੀ।
ਸਰਵਿਸ ਵਗੈਰਾ ਨਹੀਂ, ਬਟ ਹਾਂ ਪੇਂਟ ਵਰਕ ਤੇ ਡੈਂਟਿੰਗ, ਰਿਪੇਅਰਿੰਗ ਵਗੈਰਾ ਸਾਰਾ ਕੁਝ, ਐਂਡ ਸੈਰਾਮਿਕ ਕੋਟਿੰਗ, PPF, ਉਹ ਸਾਰਾ ਕੁਝ ਆਪਾਂ ਕਰੀਦਾ।
ਡੈਂਟਿੰਗ ਪੇਂਟਿੰਗ ਠੀਕ ਹੈ ਵੀ ਜਾਣੀ ਕਿ ਉੱਪਰਲਾ ਉੱਪਰਲਾ ਕੰਮ ਸਾਰਾ ਹੀ ਕਰਦੇ ਆ, ਸਿਰਫ ਸਰਵਿਸ ਨੂੰ ਛੱਡ ਕੇ
ਯੈਸ, ਸਰਵਿਸ ਵੀ ਮਾੜਾ ਮੋਟਾ ਜੇ ਪ੍ਰੋਜੈਕਟ ਲੰਬਾ ਹੋਵੇ ਕਰਾ ਦਈਦੀ ਹੈ, ਉਹ ਤਾਂ ਹੈਗਾ ਮਕੈਨਿਕ ਆਪਣੇ ਕੋਈ ਚੱਕਰ ਨਹੀਂ।
ਕਰਾ ਦੀਦੀ ਹੈ। ਠੀਕ ਹੈ, ਠੀਕ ਹੈ। ਤੇ ਵੀਰੇ ਨੇ ਬਹੁਤ ਸੋਹਣਾ ਕੰਮ ਕਰਾਇਆ। ਵੀਰੇ ਦੱਸੋ ਫਿਰ ਇਹ ਪ੍ਰਾਈਜ਼ ਹੈ ਨਾ ਵੀ ਕੀ ਕੀ ਪ੍ਰਾਈਜ਼ ਹੈ ਇਹਨਾਂ ਦਾ ਸੀਟ ਕਵਰਾਂ ਦਾ ਹੈ ਨਾ?
ਉੱਦਾਂ ਹੁਣ ਜਿਵੇਂ ਸੀਟ ਕਵਰਸ ਆਪਾਂ ਜੇ SCORPIO ਦੀ ਗੱਲ ਕਰੀਏ, ਕੈਪਟਨ ਸੀਟਾਂ ਵਗੈਰਾ ਦੀ, ਜਾਂ ਸੋਫਾ ਸੀਟ ਦੀ, ਜਾਂ 7 ਸੀਟਰ ਗੱਡੀ ਦੀ ਗੱਲ ਕਰੀਏ, ਤਾਂ ਆਪਣੇ ਕੋਲ ਜਿਹੜੀ ਰੇਂਜ ਹੈ 12,000 ਤੋਂ ਲੈ ਕੇ 16,000 ਤੱਕ ਚਲੇ ਜਾਂਦੀ ਹੈ।
ਹਾਂਜੀ, ਠੀਕ ਹੈ ਜੀ,
ਬਾਕੀ ਹੋਰ ਪ੍ਰੀਮੀਅਮ ਵੀ ਹੈਗੇ ਨੇ ਆਪਸ਼ਨ, ਬਟ ਉਹ ਔਨ ਡਿਮਾਂਡ ਜਿਵੇਂ ਰੈਡੀ ਹੋ ਜਾਂਦੇ ਨੇ, ਉਹ ਵੀ ਚੀਜ਼ ਹੈਗੀ।
ਠੀਕ ਠੀਕ ਹੈ ਜੀ, ਠੀਕ ਹੈ। ਵੀ ਜਿੱਥੇ ਤੱਕ ਜਿੰਨਾ ਕਹਿੰਦੇ ਮਿੱਠਾ ਗੁੜ ਪਾਈ ਜਾਓਗੇ ਉਨਾ ਮਿੱਠਾ ਹੋਈ ਜਾਣਾ।
ਜਿੰਨਾ ਗੁੜ ਪਾਏ ਉਹਨਾਂ ਮਿੱਠਾ। ਯੈਸ।
ਠੀਕ ਹੈ। ਤੇ ਆ ਬਾਈ ਥਾਰਾਂ ਦੇਖੋ ਤੁਸੀਂ, ਕਿਆ ਸੋਹਣੀਆਂ ਸੋਹਣੀਆਂ ਬਣਾਈਆਂ ਪਈਆਂ। ਤੇ ਅੰਦਰ ਇੱਕ ਆਪਾਂ ਰੂਬੀਕੌਨ ਦੀ ਝਾਤੀ ਮਰਾਉਣੀ ਆ, ਬਹੁਤ ਸੋਹਣੀ ਬਣਾਈ।
ਆ ਇੱਕ ਤਾਂ 2024 ਮਾਡਲ ਹੈ, ਲੇਟੈਸਟ ਮਾਡਲ ਹੈ, ਇਹ ਵੀ ਆਪਣੇ ਕੋਲ PPF phone ਨਹੀਂ ਆਈ ਹੈ ਐਂਡ ਬੰਪਰ ਵਗੈਰਾ ਲੱਗਣੇ।
ਹਾਂਜੀ, ਇੱਕ ਠੀਕ ਹੈ ਜੀ, ਠੀਕ
ਇੱਕ ਆਹ ਅਸੀਂ ਕੀਤੀ, ਸੌਰੀ, ਇੱਕ ਆਹ ਅਸੀਂ ਕੀਤੀ ਰੈਡੀ।
ਠੀਕ ਹੈ ਜੀ।
ਇਹਦੇ ਚ ਆਪਾਂ ਆਇਰਨ ਮੈਨ ਦੀ ਲਿਫਟ ਕਿਟ ਲਗਾਈ 4.5 ਇੰਚ ਦੀ, ਨਾਲੇ ਐਗਜ਼ੌਸਟ ਵੀ ਫਿੱਟ ਕੀਤਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਵੀ ਜਾਣੀ ਕਿ ਤੁਸੀਂ ਆਪੇ ਕਰਦੇ ਹੋ ਸਾਰਾ ਕੁਝ।
ਆ ਇਹਦੇ ਸਾਰਾ ਕੁਛ ਹੈ ਆਪਾਂ ਥੱਲੇ ਲਿਫਟ ਲੱਗੀ
ਠੀਕ ਹੈ ਜੀ। ਆਹ ਦੇਖੋ ਬਾਈ ਸਸਪੈਂਸ਼ਨ ਟੋਟਲੀ ਹੈ ਨਾ, ਇਹ ਵੀਰੇ ਉਹਨੀ ਆਪੇ ਕੰਮ ਕਰਦੇ ਆ। ਦੋ ਬ੍ਰਦਰਾਂ ਵੀਰੇ ਉਹਨੀ, ਜ਼ਿਆਦਾਤਰ ਹੱਥ ਵੀ ਕੰਮ ਕਰਾਉਂਦਾ ਬੜਾ ਵੀਰਾ ਤੇ ਵੀਰਾ ਡੀਲ ਕਰਦਾ।
ਡੀਲ। ਯੈਸ।
ਵੀ ਜਾਣੀ ਕਿ ਮੇਨ ਸਾਨੂੰ ਚੀਜ਼ ਬਹੁਤ ਵਧੀਆ ਲੱਗੀ। ਸਾਡਾ ਵੀ ਆਪਣਾ ਕੰਮ, ਇਹਨਾਂ ਦਾ ਕੰਮ ਅਸੀਂ ਆਪ ਕਰਦੇ ਹਾਂ ਸਾਰਾ ਕੁਝ।
ਹਾਂਜੀ,
ਜਿਹੜੇ ਬੰਦੇ ਆਪ ਕਰਦੇ ਉਹਨਾਂ ਦਾ ਨਾ ਫਰਕ ਹੀ ਰਹਿੰਦਾ।
ਬਿਲਕੁਲ ਬਿਲਕੁਲ,
ਤੇ ਵੀਰੇ ਕੋਲ ਬਹੁਤ ਜ਼ਿਆਦਾ ਸਮਾਨ ਆ, ਦੇਖੋ ਤੁਸੀਂ ਹੈ ਨਾ, ਭਰੀ ਪਈ ਆ ਦੁਕਾਨ ਸਾਰੀ। ਆਡੀ, ਮਰਸੀਡੀਜ਼, ਜੋ ਮਰਜ਼ੀ ਕਹਿੰਦੇ ਕਰਾ ਲਓ, ਸਾਰਾ ਕੁਝ ਕਰਦੇ।
ਜਿਹੜੀ ਮਰਜ਼ੀ, ਜਿਹੜੀ ਮਰਜ਼ੀ, ਕੋਈ ਪੁੱਠਾ ਸਿੱਧਾ ਕੰਮ ਕਰਨਾ ਸਾਰਾ।
ਹਾਂਜੀ, ਤੇ ਆਪਣੀ ਗੱਡੀ ਦਾ ਇੱਕ ਵੀਰੇ ਨੇ ਬੈਕ ਕੈਮਰਾ ਲਾਇਆ ਏ ਤੇ ਇੱਕ ਬੈਕ ਲੈਂਪ, ਕਿਹੜੇ ਕਹਿੰਦੇ ਨੇ ਇਹਨੂੰ ਇਹ?
ਹਾਂ, ਰਿਫਲੈਕਟਰਸ
ਹਾਂ, ਇੱਕ ਰਿਫਲੈਕਟਰ ਲਾਏ ਆ ਤੇ ਇੱਕ ਆ ਸੀਟ ਕਵਰ ਲਾਇਆ। ਸੀਟ ਕਵਰ ਬਹੁਤ ਸੋਹਣੇ ਲੱਗੇ ਆ ਵੀ, ਇੱਕ ਫਿਟਿੰਗ ਬਹੁਤ ਵਧੀਆ ਲੱਗੀ ਮੈਨੂੰ ਉਹਦੀ ਵੀਰੇ ਦੀ।
ਬਕਟ ਫਿਟ ਹੀ ਕਰੀ ਦੀ ਵੀਰੇ, ਸਿੰਪਲ ਕਰੀ ਦੀ ਨਹੀਂ।
ਹਾਂ ਜੀ, ਬਕਟ। ਤੇ ਹੁਣ PPF ਕਰੋਗੇ ਆਪਣੀ ਗੱਡੀ ਨੂੰ?
ਬਿਲਕੁਲ ਬਿਲਕੁਲ ਕਰਾ ਦਾਂਗੇ, ਜਦੋਂ ਤੁਸੀਂ ਆਓਗੇ, ਜਦੋਂ ਤੁਸੀਂ ਕਹੋਗੇ ਕਰ ਦਾਂਗੇ।
ਕਦੋਂ ਆਈਏ ਅਸੀਂ?
ਸੰਡੇ ਛੱਡ ਕੇ, ਸੰਡੇ ਸਾਡਾ ਆਫ ਹੁੰਦਾ,
ਬਹੁਤ ਸੋਹਣਾ ਲੱਗ। ਠੀਕ ਹੈ, ਠੀਕ ਹੈ, ਵੀ ਐਤਵਾਰ ਦੀ ਛੁੱਟੀ ਹੈ।
ਸੰਡੇ ਆਫ।
ਠੀਕ ਹੈ ਜੀ, ਠੀਕ ਹੈ। ਨਾ ਬਹੁਤ ਸੋਹਣਾ ਲੱਗਿਆ। ਤੇ ਆਜੋ ਆਪਾਂ ਉੱਧਰ ਵੀ ਦਿਖਾ ਦਈਏ ਹੈ ਨਾ ਕੀ ਕੀ ਕੁਝ ਕਰਦੇ ਆ।
ਹਾਂਜੀ,
ਮੁੰਡੇ ਨੇ ਕਰੀ ਆਪਣੀ ਫਿਟਿੰਗ ਸਾਰੀ ਕਾਰ ਦੀ।
ਇਹ ਆਪਾਂ ਥਾਰ ਦਾ ਪਿਛਲਾ ਬੰਪਰ, ਜਿਮਨੀ ਦਾ ਪਿਛਲਾ ਬੰਪਰ ਇਹ ਲਾਈ ਜਾਂਦੇ ਆ।
ਹਾਂਜੀ ਹਾਂਜੀ, ਆ ਦੇਖੋ, ਕਹਿੰਦੇ ਕੰਪੇਅਰ ਥਾਰ ਔਰ ਜਿਮਨੀ ਕੰਪੇਅਰ ਕਰ ਲਓ, ਇਕੱਠੀਆਂ ਹੀ ਖੜਾਈਆਂ ਵੀਆਂ ਦੋਨੇ।
ਕਈਆਂ ਨੂੰ ਪ੍ਰੋਬਲਮ ਆਉਂਦੀ ਚੌੜੇ ਟਾਇਰ ਵਾਲਿਆਂ ਨੂੰ ਨਾ।
ਇੱਧਰ ਵੀਰੇ ਦਾ ਆ ਗਿਆ ਕੋਟਿੰਗ ਦਾ, ਕਹਿੰਦੇ ਕਹਿ ਦਿੰਦੇ ਆ ਜਿਹੜਾ ਡਿਪਾਰਟਮੈਂਟ, ਉਹ ਆ ਗਿਆ।
ਇਹ ਬਿਲਕੁਲ ਡਿਫਰੈਂਟ ਰੱਖਿਆ ਆਪਾਂ, because ਕੋਟਿੰਗ PPF ਨੂੰ ਥੋੜਾ ਜਿਹਾ ਸੈਪਰੇਟ ਹੀ ਰੱਖਣਾ ਪੈਂਦਾ ਆਪਣੇ ਕੰਮ।
ਹਾਂ ਹਾਂਜੀ ਹਾਂਜੀ ਹਾਂਜੀ।
ਆ ਬਾਈ ਦੇਖ।
ਨਹੀਂ, ਤੁਹਾਡਾ ਕੰਮ ਬਹੁਤ ਸੋਹਣਾ ਲੱਗਿਆ ਆਪਾਂ ਵੀ, ਜਿਹੜੀ ਹਰੇਕ ਡਿਪਾਰਟਮੈਂਟਾਂ 'ਚ ਵੰਡ ਕੇ ਚੱਲਿਆ ਹੋਇਆ ਕੰਮ।
ਹਾਂਜੀ, ਹਾਂ, ਹੁਣ ਡਿਟੇਲਿੰਗ ਹੋਈ ਜਾਂਦੀ ਹੈ। ਆਪਣੇ ਕੋਲ ਗੱਡੀ ਆਈ ਕੇਦਾਰਨਾਥ ਤੋਂ ਤੇ ਆਪ ਬਹੁਤ ਕੰਡੀਸ਼ਨ ਕਰਵਾਤੀ।
ਹਾਂਜੀ, ਠੀਕ ਹੈ ਜੀ। ਆ ਕੇਦਾਰਨਾਥ, ਬਦਰੀਨਾਥ, ਉਹ ਉੱਧਰ ਤੋਂ ਆਈ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਆ ਡਿਟੇਲ ਹੋ ਰਹੀ ਹੈ,
ਹਾਂਜੀ ਹਾਂਜੀ, ਬਹੁਤ ਸੋਹਣਾ ਕੰਮ ਲੱਗਿਆ ਹੈ ਨਾ।
ਇਹ ਵੀ ਹੋਈ ਹੈ।
ਤੇ ਕੋਈ ਪੂਰੀ ਹੋਈ ਵੀ ਹੈ ਗੱਡੀ, ਕੋਈ ਕੰਪਲੀਟ ਹੋਈ ਵੀ ਹੈ?
ਹਾਂਜੀ ਹਾਂਜੀ, ਆ ਪਿੱਛੇ ਵੀ ਕੀਤੀ ਹੈ ਫੁੱਲ ਬਾਡੀ ਪੇਂਟ। ਆ ਬਾਡੀ ਪੇਂਟ ਵੀ ਕੀਤਾ, ਨਾਲ ਇੰਟੀਰੀਅਰ ਵੀ ਕੀਤਾ ਹੈਗਾ।
ਹਾਂਜੀ। ਇਹ ਸੈਰਾਮਿਕ ਹੈ ਕਿ PPF ਹੈ?
ਇਹ ਪੇਂਟ ਕੀਤੀ ਹੈ ਬਈ।
ਅੱਛਾ, ਪੇਂਟ ਕੀਤੀ ਆ।
ਹਾਂਜੀ
ਠੀਕ ਹੈ, ਠੀਕ ਆ। ਆਪਣੇ ਖੁਦ ਨੇ ਤੁਸੀਂ ਆਪੇ ਕਰੀ ਹੈ ਨਾ ਤਿਆਰ?
ਹਾਂਜੀ ਹਾਂਜੀ, ਨੀਚੇ ਹੈਗਾ ਸਾਡਾ ਵਰਕਸ਼ਾਪ ਏਰੀਆ।
ਠੀਕ ਹੈ, ਠੀਕ। ਸਾਰੀ ਤਿਆਰ ਤੁਸੀਂ ਆਪ ਕਰੀ ਹੈ ਇਹ?
ਟੋਟਲੀ ਜੋ ਕੁਝ ਦੇਖ ਰਹੇ ਹੋ, ਛੱਤ ਵੀ ਆਪ ਲਾਈ ਹੈ, ਸੌਫਟ ਟੌਪ ਸਿੱਧੇ ਵੀ ਸਾਰੇ।
ਦੇਖੋ, ਹਾਂ, ਇਹ ਬਹੁਤ ਸੋਹਣੀ ਬਣਾਤੀ।
ਹਾਂਜੀ ਹਾਂਜੀ,
ਦੇਖੋ ਤੁਸੀਂ, ਮੈਨੂੰ ਡੈਡੀ ਦੱਸ ਰਹੇ ਤੇ ਅਸੀਂ ਦੇਖ ਕੇ ਗਏ, ਕਹਿੰਦੇ ਇਹ ਕੱਪੜੇ ਦੀ ਹੁੰਦੀ ਆ ਸਾਰੀ।
ਵੈਸੇ ਕੱਪੜੇ ਦੀ ਹੁੰਦੀ ਹੈ, ਪਰ ਉਹੀ ਸ਼ੇਪ 'ਚ ਆਪਾਂ ਮੈਟਲ ਦੀ ਬਣਾਈ ਹੈ।
ਹਾਂ ਹਾਂ, ਬਹੁਤ ਸੋਹਣੀ ਤਿਆਰ ਕਰੀ ਆ। ਦੇਖੋ ਹੈ ਨਾ, ਪਿੱਛੇ ਦੋ ਸੀਟਾਂ ਲਾਤੀਆਂ, ਮੂਹਰੇ ਦੋ ਹੋ ਗਈਆਂ ਵੀ ਚਾਰ ਹੈ ਨਾ ਜੀ।
ਸਕਰੀਨਾਂ ਵੀ ਲੱਗੀਆਂ ਬਾਈ,
ਹਾਂ, ਸਕਰੀਨਾਂ ਲਾਤੀਆਂ ਦੇਖੋ।
ਆ ਇੱਥੋਂ ਲੱਗੀਆਂ ਨੇ।
ਬਹੁਤ।
ਕਾਰਪੇਟ ਵੀ ਨਵਾਂ ਲਾਇਆ, ਇਹ ਪਾਰਟੀਸ਼ਨ ਵੀ ਲਾਇਆ ਤਾਂ ਕਿ ਜਿਹੜਾ ਬੰਦਾ ਸਮਾਨ ਆਪਣੇ ਮੁੜ ਕੇ ਸੀਟ ਥੱਲੇ ਨਾ ਵੜ ਜੇ।
ਹਾਂ ਜੀ, ਹਾਂਜੀ ਹਾਂਜੀ।
ਉਹ ਚੀਜ਼ ਦਾ ਥੋੜਾ ਥਾਟਫੁਲ ਹੈ।
ਨਹੀਂ, ਤੁਸੀਂ ਬਹੁਤ ਸੋਹਣਾ ਹੈ ਨਾ, ਐਨ ਡੀਪਲੀ ਉਹ ਤੱਕ ਦੇਖਿਆ ਹੈ ਨਾ ਵੀ ਕੀ ਕੀ ਕੁਝ ਕਿਵੇਂ ਕਿਵੇਂ ਕਰਨਾ ਹੈ। ਆ ਦੇਖੋ ਉੱਪਰ ਹੈ ਨਾ, ਕਿੰਨਾ ਸੋਹਣਾ ਕਰਿਆ।
ਸਟਿਚਿੰਗ ਬਾਈ ਜਮਾਂ ਹੀ ਓਕੇ, ਕੋਈ ਟੇਢੀ ਮੇਢੀ ਨਹੀਂ ਆ।
ਹਾਂ ਜੀ,
ਉਹ ਦੇਖੋ ਨਾ।
ਹਾਂ ਜੀ, ਸਾਰਾ ਸਹੀ ਕਰਿਆ ਕੰਮ। ਬਹੁਤ ਸੋਹਣਾ ਲੱਗਿਆ ਵੀਰੇ ਉਰੇ ਹੈ ਨਾ ਤੁਹਾਡਾ ਕੰਮ ਕਾਰ ਦੇਖ ਕੇ। ਤੇ ਇੱਕ ਸਭ ਤੋਂ ਬੜੀ ਗੱਲ ਰੇਟ ਦੀ ਆ ਜਾਂਦੀ ਆ, ਕਿਉਂਕਿ ਜਿਹੜੇ ਨਾ ਸਾਡਾ ਜੱਟ ਭਾਈਚਾਰਾ ਆ ਜਾਂਦਾ, ਇਹਨਾਂ ਨੇ ਆ ਕੇ ਰੇਟ ਪਰ ਰੁਕਣਾ ਹੁੰਦਾ ਵੀ ਰੇਟ ਕਿੰਨਾ ਹੈ ਤੁਹਾਡਾ ਜੈਨੂਅਨ ਜਿਹਾ ਰੇਟ।
ਹਾਂਜੀ, ਬਿਲਕੁਲ, ਦੇਖੋ
ਜਦ ਆਪਾਂ ਡੀਲ ਕਰਦੇ ਨਾ ਕਿਸੇ ਨਾਲ, ਤਾਂ ਕਿਸੇ ਨੂੰ ਵੱਧ ਘੱਟ ਨਾ ਲੱਗੇ ਤਾਂ ਉਹ ਬਹੁਤ ਸੋਹਣਾ ਲੱਗਦਾ ਵੀ ਹਾਂ ਬੰਦੇ ਕੋਲ, ਇਹਦੇ ਕੋਲੇ ਜਾਈਏ।
ਬਿਲਕੁਲ, ਦੇਖੋ ਤਕਲੀਫ ਉਦੋਂ ਨਹੀਂ ਹੁੰਦੀ ਜਦੋਂ ਪ੍ਰਾਈਸ ਨਾਲ ਕੁਆਲਿਟੀ ਮਿਲ ਜਾਏ, ਤਕਲੀਫ ਉਦੋਂ ਹੁੰਦੀ ਜਦੋਂ ਸਿਰਫ ਪ੍ਰਾਈਸ ਮਹਿੰਗਾ ਮਿਲੇ ਤੇ ਕੁਆਲਿਟੀ ਉਹੀ ਮਾਰਕੀਟ ਵਾਲੀ ਮਿਲ ਜਾਏ, ਉਹ ਦਿੱਕਤ ਹੋ ਜਾਂਦੀ ਫਿਰ।
ਹਾਂਜੀ, ਹਾਂ, ਪ੍ਰਾਈਜ਼ ਮੈਂ ਹਾਂ, ਕੁਆਲਿਟੀ ਉਹੀ ਦਿੱਕਤ ਆਉਂਦੀ ਹੈ।
ਆਪਾਂ ਬੜਾ ਧਿਆਨ ਰੱਖਦੇ ਕਿ ਚਲੋ ਕੁਆਲਿਟੀ, ਜੇ ਬੰਦੇ ਨੇ ਪੈਸੇ ਖਰਚੇ ਤਾਂ ਉਹਨੂੰ ਵਰਥ it ਲੱਗੇ ਉਹ ਚੀਜ਼।
ਹਾਂਜੀ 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 ਹਾਂਜੀ। ਅੱਜ ਇਹਦਾ ਦੋ ਤਿੰਨ ਕੁ ਕੰਮ ਹੈਗੇ ਤੇ ਇਹਦੇ ਜਿਹੜੇ ਕਰਾਉਣ ਤੋਂ ਰਹਿੰਦੇ ਸੀਗੇ ਉਹ ਕਰਾ ਦਈਏ। ਅੱਗੇ ਵਿਆਹਾਂ ਦਾ ਟਾਈਮ ਆ ਤੇ ਮੁੜ ਕੇ ਸਾਡੇ ਕੋਲ ਟਾਈਮ ਨਹੀਂ। ਇੱਕ ਤਾਂ ਸੀਟ ਕਵਰ ਰਾਣੀ ਦੇ ਪਾਉਣੇ ਆ ਤੇ ਹੁਣ ਬੈਕ ਕੈਮਰਾ ਲੱਗ ਰਿਹਾ ਇਹਦਾ। ਤੇ ਬੰਦਿਆਂ ਦੀ ਇੰਨੀ ਜੈਨੂਅਨ ਫਿਟਿੰਗ ਆ, ਕਿਸੇ ਪਾਸੇ ਨੂੰ ਕੋਈ ਤਾਰ ਨਹੀਂ ਦਿਖ ਰਹੀ ਐ ਨਾ, ਓਰੀਜਨਲ ਫਿਟਿੰਗ ਹੀ ਕਰਤੀ ਵੀ ਹਾਂ ਕੰਪਨੀ ਫਿਟਡ ਹੋ ਰਿਹਾ ਕੰਮ। ਤੇ ਵੀਰ ਉਹਨਾਂ ਦਾ ਬਹੁਤ ਵਧੀਆ ਕੰਮਕਾਰ ਆ। ਸੀਟ ਕਵਰ ਆਪਣੇ ਆ ਰਹੇ ਆ, ਮੈਂ ਰਾਣੀ ਨੂੰ ਪਵਾ ਦੇਣੇ ਅੱਜ। ਵੀਰ ਜੀ ਅੱਜ ਕੰਬਾਈਨ ਤੇ ਤਾਂ ਉਹਦੇ ਕਰਕੇ ਆਪਣਾ ਤੁਹਾਨੂੰ ਪਤਾ ਸੋਨੀ ਉਰੇ ਹੈ ਨਹੀਂ, ਉਹਨੂੰ ਜਾਣਾ ਪਿਆ। ਤੇ ਮੇਰਾ ਬੜੇ ਡੈਡੀ ਦਾ, ਬੜੇ ਡੈਡੀ ਨੂੰ ਆਉਣਾ ਪਿਆ ਦੋਨਾਂ ਨੂੰ।
ਬੈਕ ਕੈਮਰਾ ਤਾਂ ਲੱਗ ਰਿਹਾ ਤੇ ਹੁਣ ਸੀਟ ਕਵਰ ਵੀ ਆ ਗਏ। ਸੀਟ ਕਵਰ ਆਪਾਂ ਨੇ ਲੱਤੇ ਆ ਪੂਰੇ ਬਲੈਕ, ਪੂਰੇ ਬਲੈਕ 'ਚ ਸੀਟ ਕਵਰ ਆ। ਆਪਣੀਆਂ ਪਿਛਲੀਆਂ ਸੀਟਾਂ ਨੂੰ ਲੱਗਿਆ ਹੋਇਆ ਵੀਰ, ਕੰਮ ਬਹੁਤ ਜੈਨੂਅਨ ਹੋ ਰਿਹਾ।
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ। ਜੇ ਸ਼ਾਮੀ ਨਹੀਂ ਤਾਂ ਕੱਲ ਸਵੇਰੇ ਕਰਾ ਲਾਂਗਾ, ਠੀਕ ਹੈ। ਤੇ ਇੰਨੀ ਹਿੰਮਤ ਨਹੀਂ ਕਿ ਮੈਂ ਜਾ ਕਰਵਾ ਆਵਾਂ। ਉਹ ਤਾਂ ਬੰਦਾ ਉੱਥੇ ਹੈਗਾ ਹੀ ਹੈ।
ਮੁੰਡੇ ਨੇ ਪੂਰੀ ਜੈਨੂਅਨ ਫਿਟਿੰਗ ਕਰਤੀ ਐਨ। ਉਧਰ ਸੀਟਾਂ ਵਾਲਾ ਲੱਗਿਆ ਵਾ ਵੀਰ, ਉਹ ਵੀ ਵਧੀਆ ਕਰ ਰਿਹਾ ਫਿਟਿੰਗ ਪੂਰੀ। ਆ ਇੱਕ ਸੀਟ ਤਿਆਰ ਹੋ ਗਈ।
ਲਾ ਦੇ। ਮਾਰੇ ਕੰਮ।
ਕਿਵੇਂ ਲੱਗਿਆ ਕੰਮ?
ਵਧੀਆ, ਠੀਕ ਹੋ ਰਿਹਾ।
ਠੀਕ ਹੈ, ਚੱਲ ਰਿਹਾ।
ਕਵਰ ਠੀਕ ਮਿਲ ਗਿਆ ਰੰਗ?
ਹਾਂ ਹਾਂ, ਕਵਰ, ਸੀਟ ਕਵਰ ਵਧੀਆ ਮਿਲ ਗਈ। ਮੂਹਰਲੀਆਂ ਸੀਟਾਂ ਗੱਬੇ ਵਾਲੀਆਂ ਤੇ ਆਹ ਪਿੱਛੇ ਵਾਲੀ ਸੀਟ ਤੇ ਲੱਗ ਰਿਹਾ ਹੁਣ। ਇਹ ਕੰਬਾਈਨ ਵਾਲੇ ਨਾ, ਜਿਹੜੇ ਆਪਾਂ ਸਾਈਕਲ ਵਾਲੇ ਗਜ ਹੁੰਦੇ ਆ, ਉਹਨਾਂ ਨਾਲ ਇਹ ਕੰਮ ਕਰਦੇ ਆ ਇਹ। ਮੈਂ ਕਿਹਾ ਦੱਸਿਆ ਵੀਰ ਉਹਨਾਂ ਨੂੰ ਵੀ ਇਹ ਤਿੰਨ ਚਾਰ ਜਗ੍ਹਾ ਯੂਜ਼ ਹੁੰਦੇ ਆ, ਸਾਈਕਲ ਦੇ ਉਹਦੇ ਚੱਕੇ 'ਚ, ਕੰਬਾਈਨ ਵਾਲਿਆਂ ਨੂੰ ਪਤਾ ਕੰਬਾਈਨ 'ਚ ਕਿੱਥੇ ਯੂਜ਼ ਹੁੰਦੇ ਆ ਇਹ, ਤੇ ਇਹਨਾਂ ਨੂੰ ਸੀਟਾਂ 'ਚ ਯੂਜ਼ ਕਰਨੇ ਪੈਂਦੇ ਆ।
ਮਿੰਟ 'ਚ ਗੱਡੀ ਨੂੰ ਖੋਲ੍ਹ ਬੰਨ੍ਹ ਕਰ ਦਿੰਦੇ ਆ, ਫਟਾਫਟ ਕੰਮ ਹੋ ਰਿਹਾ ਹੈ। ਗੱਡੀ ਹੋ ਗਈ ਆਪਣੀ ਤਿਆਰ, ਹੁਣ ਚੱਲੇ ਪਿੰਡ ਨੂੰ। ਕੰਮ ਬਹੁਤ ਸੋਹਣਾ ਹੋਇਆ। ਕਾਰੋਬਾਰ ਵਾਲਿਆਂ ਦੇ ਉਰੇ ਆਏ ਹੋਏ ਸੀਗੇ। ਤੇ ਆਹ ਬਾਈ ਨੇ SCORPIO, ਇਹਦੀ ਵੀ S11 ਆ, ਇਹਨੇ ਵੀ ਆਹੀ ਕੁਛ ਕਰਾਇਆ ਸੇਮ। ਚਲੋ ਚੱਲੀਏ ਪਿੰਡ ਨੂੰ ਹੁਣ।